ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਤੋਕੜ ਗੱਭਣ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜਸ਼ਨ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ।
ਨੇੜੇ ਪਿੰਡ ਆਪਾਂ ਨੂੰ ਇਧਰੋਂ?
ਨੇੜੇ ਪਿੰਡ ਆਪਾਂ ਨੂੰ ਸੈਣਾ ਤੇ ਇਧਰੋਂ ਅਲਕੜਾ ਰਹਿ ਜਾਂਦੇ ਆ।
ਮੋਬਾਈਲ ਨੰਬਰ ਬੋਲ ਦੇ।
8264431563 ਵੀਰੇ।
ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਆ?
ਇਹ ਵੀਰੇ ਪਲੂਣ ਸੂਈ ਆ, ਚਾਰ ਦੰਦ ਆ ਮੂੰਹੋਂ।
ਓਕੇ।
ਹਾਂ ਬਾਈ।
ਕਦੋਂ ਸੂਈ ਆ ਵੀਰੇ?
ਇਹ ਵੀਰੇ ਰਾਤ ਸੂਈ ਆ, ਜੇਰ ਜੂਰ ਡਨ ਆ, ਜੇਰਾ ਬੱਠਲ ਚ ਪਈ ਆ।
ਬੱਠਲ ਚ ਪਈ ਆ।
ਹਾਂ ਬਾਈ।
ਬੱਚਾ ਕੀ ਦੇਤਾ ਇਹਨੇ?
ਮਗਰ ਵੱਛਾ ਦੇਤਾ, ਪਰ ਚੰਗਾ ਬਹੁਤ ਸੀਗਾ ਬੱਚਾ। ਹਾਂ ਬਾਈ।
ਕਿੰਨਾ ਕੁ ਦੁੱਧ ਜਾਂ ਬੌਲਾ ਹੁਣ ਤਿਆਰ ਆ?
ਬੌਲਾ ਬਾਈ 17-18 ਕਿਲੋ ਬੌਲਾ ਤਿਆਰ ਹੈਗਾ।
ਓਕੇ।
ਥਣ ਲੇਵਾ ਤੂੰ ਦਿਖਾ ਦੇ ਆ, ਪੂਰਾ ਓਕੇ ਆ। ਥਣ ਥੁਣ ਇੱਕ ਨੰਬਰ ਆ, ਠੰਡੀ ਸੀਲ ਆ।
ਠੀਕ ਆ।
ਕੋਈ ਐ ਨਹੀਂ ਵੀ ਕੋਈ ਵੀ ਹਿਲਚਲ ਕਰਦੀ ਹੋ, ਐਂ ਹੀ ਬਹਿ ਜਾ ਚਾਹੇ ਤਾਂ ਵੀ ਕੋਈ ਚੱਕਰ ਨਹੀਂ ਲੈ।
ਠੰਡੀ ਬਹੁਤ ਆ ਨਾ ਕਰਮ ਵਾਲੀ।
ਹਾਂ ਬਾਈ।
ਠੰਡੀ ਸੀਲ ਫੁੱਲ ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਥਣ ਥੁਣ ਵੀ ਇੱਕ ਨੰਬਰ ਲੱਗਿਆ ਹੋਇਆ ਬਾਈ।
ਸੂਈ ਸਵਾਈ ਬੱਚਾ ਵੱਛਾ ਦੇ ਤਾਂ ਜੇਰ ਬੱਠਲ ਚ ਪਈ ਆ, ਸਾਰੀਆਂ ਗੱਲਾਂ ਓਕੇ ਆ। ਵੈੜ ਚੰਗੀ ਆ, ਕੱਦ ਕਾਠ ਵਾਲੀ ਆ, ਬਰੀਡ ਇੱਕ ਨੰਬਰ ਆ, ਥਣ ਬਹੁਤ ਚੰਗਾ ਲੱਗਿਆ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ ਗਈ।
ਕੱਦ ਕੁੱਦ ਪੂਰਾ ਬਾਈ, ਪਤਲੇ ਪਿੰਡੇ ਦੀ ਆ, ਦੁੱਧ ਵਾਲਾ ਪੀਸ ਆ।
ਹੂੰ ਹੂੰ
ਬਾਕੀ ਤੋਰਾ ਤੂਰਾ ਇੱਕ ਨੰਬਰ ਆ।
ਸਹੀ ਗੱਲ ਆ ਬਾਈ।
ਲੈ ਦਿਖਾ ਦੇ।
ਕੀ ਮੁੱਲ ਆ ਭਰਾ ਜਾਇਜ਼?
ਮੁੱਲ ਇਹਦਾ ਫੋਨ ਤੇ ਕਰਾਂਗੇ ਤੇ ਮੁੱਲ ਜਮਾ ਜਾਇਜ਼ ਕਰਾਂਗੇ, ਮਾਣ ਤਾਣ ਪੂਰਾ ਹੋਊ।
ਹੂੰ
ਐਵੇਂ ਉਹ ਨਹੀਂ ਵੀ ਮੁੱਲ ਕਰਿਆ ਹੋਰ ਜਾ ਵੀ ਡੰਗਰ ਵਿਕੇ ਨਾ।
ਹੂੰ
ਇੱਕ ਦੋ ਫੋਨਾਂ ਤੇ ਡੰਗਰ ਆਪਾਂ ਵੇਚਣਾ।
ਠੀਕ ਆ ਬਾਈ। ਓਕੇ ਬਾਈ, ਠੀਕ ਆ।
ਹਾਂ ਬਾਈ,
ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਰੱਖਾਂਗੇ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ।
ਹਾਂ ਬਾਈ, ਦਿਖਾ ਦੇ।
ਠੰਡੀ ਬਹੁਤ ਆ ਨਾ ਕਰਮ ਵਾਲੀ, ਚਵਾਈ ਦੇ ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ ਬਾਈ, ਮੋਟਾ ਮੋਟਾ ਪੂਰਾ
ਠੰਡੀ ਸੀਲ ਫੁੱਲ, ਬਾਹਲਾ ਚੰਗਾ ਚੋਣਾ ਨਾ।
ਵਾਹ ਬਾਈ,
ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਇੱਕ ਨੰਬਰ ਚੋਣ, ਮੋਟਾ ਮੋਟਾ।
ਇੱਕ ਨੰਬਰ ਬਾਈ। ਲੈ ਦੇਖ ਲੈ।
ਬਾਕੀ ਸੀਲ ਆ ਕਿ ਨਹੀਂ?
ਹਾਂ ਬਾਈ, ਲੈ
ਮੁੱਲ ਤਾਂ ਜਾਇਜ਼ ਹੀ ਹੋਊ।
ਮੁੱਲ ਜਮਾ ਜਾਇਜ਼ ਬਾਈ। ਲੈ
ਓਕੇ ਬਾਈ, ਓਕੇ ਆ ਬਾਈ, ਚਵਾਈ ਬਾਈ
ਲੈ ਮੋਟਾ ਮੋਟਾ ਝੋਣਾ, ਮਗਰਲੇ ਥਣਾਂ ਦਾ ਵੀ ਦੇਖ ਲੈ।
ਸਹੀ ਆ ਬਾਈ। ਓਕੇ ਵੀਰੇ।
ਹਾਂ ਬਾਈ,
ਅੱਗੇ ਆ ਗਈ 2 ਨੰਬਰ।
ਹਾਂ ਬਾਈ, ਇਹ 4 ਮਹੀਨਿਆਂ ਦੀ ਗੱਭਣ ਆ।
ਠੀਕ ਆ।
18 ਤਰੀਕ ਨੂੰ ਇਹਨੂੰ ਚੌਥਾ ਮਹੀਨਾ ਲੱਗ ਜੂਗਾ।
ਓਕੇ, ਚੈੱਕ ਪਾਸ,
ਹਾਂ ਬਾਈ, ਚੈੱਕ ਪਾਸ ਅਗਲਾ ਆਪਦੀ ਕਰਵਾ ਕੇ ਲੈ ਕੇ ਜਾਵੇ ਬਾਈ।
ਜਿਹੜਾ ਭਰਾ ਖਰੀਦੂ ਚੈੱਕ ਜ਼ਰੂਰ ਕਰਵਾ ਲਿਓ।
ਹਾਂ ਬਾਈ, ਲੇਵਾ ਲੂਵਾ ਦਿਖਾ ਦੇ ਬਾਈ।
ਦੁੱਧ ਕਿੰਨਾ ਦਾ ਬਾਈ? ਦੁੱਧ ਕਿੰਨਾ ਹੋ?
ਦੁੱਧ ਬਾਈ 10 ਕਿਲੋ ਤਿਆਰ ਆ।
ਨੈਟ ਹੈ ਉਹ ਦੋ ਡੰਗ ਚੋਲੇ ਥਣ ਥਣ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ ਬਾਈ, ਬਾਈ ਅਗਲਾ ਚਾਹੇ 4 ਡੰਗ ਚੋ ਕੇ ਲੈ ਕੇ ਜਾਵੇ। ਹਾਂ ਬਾਈ,
ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਬਿਊਟੀ ਚੰਗੀ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਤੋਕੜ ਗੱਬਣ, ਮੰਗ ਫੁੱਲ ਆ, ਮਿਲਦੀ ਘੱਟ ਆ, ਦੁੱਧ ਵੀ ਬਹੁਤ ਚੰਗਾ, ਗੱਬਣ ਵੀ ਆ, ਬਿਊਟੀ ਵੀ ਚੰਗੀ ਆ।
ਹਾਂ ਬਾਈ, ਫੇਸ ਫੂਸ ਦਿਖਾ ਦੇ ਬੈੜਾ ਦਾ, ਵੱਡੀ ਆ, ਕੋਈ ਛੋਟੀ ਨਹੀਂ ਹੈਗੀ ਹਨਾ ਬਾਈ।
ਸਹੀ ਆ, ਸਹੀ ਆ ਬਾਈ, ਸਹੀ ਆ। ਤੇ ਕੀ ਮੁੱਲ ਆ ਜਾਇਜ਼?
ਲੈ ਦਿਖਾ ਦੇ। ਇਹਦਾ ਹੀ ਮੁੱਲ ਬਾਈ ਫੋਨ ਤੇ ਕਰ ਦਾਂਗੇ।
ਜਾਇਜ਼ ਹੀ ਹੋਊ ਵੀਰੇ?
ਹਾਂ ਬਾਈ,
ਓਕੇ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਾਇਜ਼ ਮੁੱਲ ਰੱਖਾਂਗੇ, ਮੁੱਲ ਹੋਊਗਾ ਫੋਨ ਤੇ ਖਿੱਚ ਕੇ ਮੁੱਲ ਰੱਖਾਂਗੇ।
ਜਾਇਜ਼ ਹੀ ਮੁੱਲ ਹੋਊਗਾ ਬਾਈ। ਹਾਂ ਬਾਈ, ਥਣ ਥੋੜਾ ਆਪਾਂ ਧਾਰਾਂ ਵੀ ਮਾਰ ਦਿੰਨੇ ਆ ਇਹਦੀਆਂ।
ਥਣ ਥੁਣ ਬਾਹਲਾ ਚੰਗਾ ਲੱਗਿਆ ਮੈਨੂੰ ਪੂਰਾ। ਧਾਰਾਂ ਵੀ ਇਹਦੀਆਂ ਕੋਈ ਚੱਕਰ ਨਹੀਂ ਬਾਈ, ਕਹਿੰਦਾ ਮਾਰ ਕੇ ਦਿਖਾਣਾ। ਨਾੜਾਂ ਨੂੜਾਂ ਫੁੱਲ ਚੰਗੀਆਂ ਨਾ।
ਹਾਂ, ਨਾੜਾ ਨੂੜਾ ਥਣ ਥੁਣ ਐ ਫੁੱਲ ਓਕੇ ਆ ਬਾਈ।
ਠੀਕ ਆ, ਮਾਰ ਦੇ ਧਾਰਾਂ ਬਾਈ।
ਹਾਂ ਬਾਈ,
ਠੰਡੀ ਆ ਨਾ?
ਇੱਕ ਮਿੰਟ ਚੱਲ।
ਜਿਵੇਂ ਮਰਜ਼ੀ ਧਾਰਾਂ ਮਾਰਦੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ। ਚਵਾਈ ਬਹੁਤ ਚੰਗੀ ਆ ਨਾ, ਮੈਂ ਕਹਿੰਦਾ ਖੜਕਾ ਸੁਣਦਾ ਚਵਾਈ ਦਾ।
ਹਾਂ ਬਾਈ, ਪੂਰਾ ਬਾਈ।
ਲੈ ਇੱਕ ਨੰਬਰ ਚੋਣ, ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ ਬਾਈ, ਬਾਹਲੀ ਚੰਗੀ ਚਵਾਈ ਆ।
ਬਾਹਲੀ ਬਾਈ ਦੇਖ ਲਓ, ਮੁੱਲ ਜਮਾ ਬਾਈ ਜਾਇਜ਼ ਹੋਊ।
ਤੇ ਮੁੱਲ ਵੀਰੇ ਜਾਇਜ਼ ਹੋਊਗਾ ਨਾ? ਠੀਕ ਆ।
ਆਪਾਂ ਡੰਗਰ ਬਾਈ ਵੇਚਣੀ ਹੈਗੇ, ਐਵੇਂ ਉਹ ਨਹੀਂ ਵੀ ਮੁੱਲ ਮੰਗੀ ਚੱਲੋ, ਆਪਾਂ ਵੇਚਣ ਦੇ ਲੈਣ ਵਾਲੀ ਗੱਲ ਹੀ ਕਰਨੀ ਹੈ ਬਾਈ।
ਸਹੀ, ਬਹੁਤ ਠੀਕ ਆ, ਓਕੇ ਆ ਬਾਈ ਚਵਾਈ ਫਿਰ ਚੋਣੀ ਆ।
ਹਾਂ ਬਾਈ, ਲੈ ਦੇਖ ਲਓ।
ਬਹੁਤ ਠੀਕ ਆ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਤੇ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਲ ਜਾਇਜ਼ ਹੋਊਗਾ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।